ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਾਣ ਪਿੱਛੋਂ ਹੁਣ ਪੂਰੇ 2 ਸਾਲਾਂ ਬਾਅਦ ਦੁਬਾਰਾ ਸਿੱਧੂ ਦੀ ਹਵੇਲੀ ਵਿੱਚ ਖੁਸ਼ੀਆਂ ਵਾਪਸ ਆਈਆਂ ਹਨ। ਬਾਪੂ ਬਲਕੌਰ ਸਿੰਘ ਦੇ ਘਰ ਛੋਟੇ ਸਿੱਧੂ ਨੇ ਜਨਮ ਲਿਆ ਹੈ। ਲੱਖਾਂ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਹਨ, ਪਰ ਉੱਥੇ ਹੀ ਕੁਝ ਅਜਿਹੇ ਬੰਦੇ ਵੀ ਨੇ ਜੋ ਕਿ ਬਾਪੂ ਦੇ ਇਸ ਫੈਸਲੇ ਦਾ ਵਿਰੋਧ ਕਰ ਰਹੇ ਨੇ। ਤੇ ਹੁਣ ਇੱਕ ਆਹ ਬੰਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਬੰਦਾ ਵੇਖੋ ਸ਼ਰੇਆਮ ਬਾਪੂ ਬਲਕੌਰ ਸਿੰਘ ਨੂੰ ਕਿਵੇਂ ਬੋਲ ਰਿਹਾ ਹੈ। ਤੇ ਇਸ ਬੰਦੇ ਨੇ ਇਹ ਵੀ ਕਿਹਾ ਹੈ ਕਿ ਮੈਨੂੰ ਕਿਸੇ ਦਾ ਵੀ ਡਰ ਨਹੀਂ, ਮੇਰੀ ਵੀਡੀਓ ਚਾਹੇ ਬਲਕੌਰ ਸਿੰਘ ਨੂੰ ਵੀ ਭੇਜ ਦਿਓ। ਤੁਸੀਂ ਵੀ ਸੁਣੋ ਇਹ ਬੰਦਾ ਕੀ ਬੋਲ ਰਿਹਾ ਆ।
ਕਿ ਬੰਦੇ ਨੂੰ ਇੱਕ ਵਾਰ ਠੋਕਰ ਖਾ ਕੇ ਤੇ ਅਕਲ ਆ ਜਾਂਦੀ ਹੈ, ਸਮਝ ਆ ਜਾਂਦੀ ਹੈ, ਪਰ ਤੁਹਾਨੂੰ ਇੰਨੀ ਵੱਡੀ ਠੋਕਰ ਲੱਗੀ, ਤੁਹਾਨੂੰ ਫਿਰ ਵੀ ਸਮਝ ਨਹੀਂ ਆਈ। ਨਹੀਂ ਆ ਜਿਹੜਾ ਵੀ ਜਣਾ ਖਣਾ ਆਇਆ, ਚੁੱਕ ਕੇ ਬੱਚੇ ਨੂੰ ਤੇ ਫੋਟੋ ਖਿਚਾਉਣ ਡਹਿ ਪੈਂਦਾ। ਤੁਹਾਨੂੰ ਕੀ ਲੱਗਦਾ ਕਿ ਇਹ ਤੁਹਾਡੇ ਨਾਲ ਬਹੁਤ ਪਿਆਰ ਕਰਦੇ ਨੇ, ਤੁਹਾਡੇ ਬੱਚੇ ਨਾਲ ਬਹੁਤ ਪਿਆਰ ਕਰਦੇ ਨੇ? ਭੁੱਲ ਜਾਓ ਸਿੱਧੂ ਸਾਹਿਬ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ, ਸ਼ੁਭਦੀਪ ਨੂੰ ਮਰਵਾਇਆ ਸੀ। ਇਹ ਉਹੀ ਲੋਕ ਨੇ ਇਨਫਾਰਮਰ, ਜਿਹੜੀਆਂ ਗੱਲਾਂ ਇਧਰੋਂ ਉਧਰੋਂ ਲੀਕ ਕਰਦੇ ਨੇ।